ਆ ਜਾਓ ਫਿਰ ਪਕਾ ਲਈਏ ਮੱਕੀ ਦੀ ਰੋਟੀ। ਮੱਕੀ ਦੀ ਰੋਟੀ ਨਾ ਲਿਫਾਫੇ ਦੇ ਉੱਤੇ ਬੜੀ ਆਸਾਨੀ ਨਾਲ ਬਣ ਜਾਂਦੀ ਆ। ਆ ਜਾਓ ਫਿਰ ਤੁਹਾਨੂੰ ਦੱਸਦੀ ਆ ਕਿ ਜਿਨ੍ਹਾਂ ਨੂੰ ਨਹੀਂ ਵੀ ਆਉਂਦੀ, ਜਿਹਨੀ ਕਦੇ ਮੱਕੀ ਦੀ ਰੋਟੀ ਨਹੀਂ ਬਣਾਈ ਨਾ, ਉਹ ਲਿਫਾਫੇ ਦੇ ਉੱਤੇ ਆਸਾਨੀ ਨਾਲ ਮੱਕੀ ਦੀ ਰੋਟੀ ਬਣਾ ਸਕਦੇ ਆ। ਮੱਕੀ ਦੀ ਰੋਟੀ ਬਣਾਉਣ ਲੱਗੇ ਅਸੀਂ ਆਟਾ ਲੈ ਕੇ ਉਹਨੂੰ ਨਾ ਥੋੜ੍ਹਾ ਥੋੜ੍ਹਾ ਪਾਣੀ ਪਾਉਂਦੇ ਹੋਏ ਗੁੰਨ ਲੈਣਾ ਆ। ਇਹ ਥੋੜ੍ਹਾ ਜਿਹਾ ਤੁਹਾਡੇ ਕੋਲੋਂ ਖਿਲਰੂਗਾ, ਪਰ ਤੁਸੀਂ ਇਹਨੂੰ ਮਲਦੇ ਜਾਣਾ, ਮਲਦੇ ਜਾਣਾ ਤੇ ਇੱਕ ਜਗ੍ਹਾ ਇਕੱਠੇ ਕਰਦੇ ਜਾਣਾ ਆ। ਬਸ ਜਦੋਂ ਇਹ ਇਕੱਠਾ ਜਿਹਾ ਹੋ ਗਿਆ ਨਾ, ਇਕੱਠਾ ਕਰਕੇ ਇਹਦਾ ਇੱਕ ਜਿੱਦਾਂ ਅਸੀਂ ਕਣਕ ਦੇ ਆਟੇ ਦਾ ਹੀ ਪੇੜਾ ਲੈਂਦੇ ਆ ਨਾ, ਸੇਮ ਇਸੇ ਤਰ੍ਹਾਂ ਅਸੀਂ ਇਹਦਾ ਪੇੜਾ ਲੈ ਲੈਣਾ ਆ। ਪੇੜਾ ਲੈ ਕੇ ਬਸ ਅਸੀਂ ਇਹਨੂੰ ਥੋੜ੍ਹਾ ਜਿਹਾ ਪਾਣੀ ਲਾ ਕੇ ਇੱਕ ਲਿਫਾਫਾ ਲਿਫਾਫੇ ਦੇ ਉੱਤੇ ਰੱਖ ਲੈਣਾ ਆ। ਬਸ ਇਹਨੂੰ ਇੱਦਾਂ ਲਿਫਾਫੇ 'ਤੇ ਰੱਖ ਕੇ ਬਸ ਇੱਦਾਂ ਹੱਥ ਨੂੰ ਗੋਲ ਗੋਲ ਘੁਮਾਉਂਦੇ ਜਾਣਾ, ਘੁਮਾਉਂਦੇ ਜਾਣਾ, ਬਸ ਇਹ ਘੁੰਮਦੇ ਘੁੰਮਦੇ ਸਾਡੀ ਰੋਟੀ ਬਣ ਜਾਣੀ ਆ। ਦੇਖਿਆ ਕਿੰਨਾ ਸੌਖਾ ਤਰੀਕਾ ਆ, ਹਰ ਕੋਈ ਮੱਕੀ ਦੀ ਰੋਟੀ ਇੱਦਾਂ ਵਧਾ ਸਕਦਾ ਆ। ਮੱਕੀ ਦੀ ਰੋਟੀ ਨੂੰ ਵਧਾ ਕੇ ਹੁਣ ਅਸੀਂ ਇਹਨੂੰ ਲਿਫਾਫੇ ਸਣੇ ਚੱਕ ਕੇ ਨਾ ਬਹੁਤ ਹਲਕੇ ਜਿਹੇ ਹੱਥਾਂ ਦੇ ਨਾਲ ਤਵੇ 'ਤੇ ਪਾ ਦੇਣਾ ਆ। ਲਓ ਜੀ, ਫਿਰ ਅਗਲਾ ਕੰਮ ਤਾਂ ਸੌਖਾ ਹੀ ਆ, ਬਸ ਇਹਨੂੰ ਉਲਟ ਪਲਟ ਕਰਨਾ ਆ ਤੇ ਸਾਡੀ ਮੱਕੀ ਦੀ ਰੋਟੀ ਬਣਾ ਬਣ ਕੇ ਤਿਆਰ ਹੋ ਗਈ ਆ। ਲਓ ਜੀ, ਖਾਓ ਹੁਣ ਮੱਕੀ ਦੀ ਰੋਟੀ।